ਜੋ ਕੱਲ ਇਨਸੀਡੈਂਸ ਹੋਇਆ, ਜੋ ਜਿਸ ਤਰ੍ਹਾਂ ਦਾ ਮਾਮਲੇ ਸਾਹਮਣੇ ਆਏ ਹੈ ਕਿ ਆਟੇ ਦੇ ਨਾਲ ਲੋਕ ਜਿਹੜੇ ਆ ਬਿਮਾਰ ਹੋਏ ਆ, ਉਹਦੇ ਚ ਹੁਣ ਕੀ ਕਰ ਪ੍ਰਸ਼ਾਸਨ?
ਅੱਜ ਉਹਦੀ ਵੀ ਡਿਟੇਲ ਮੀਟਿੰਗ ਕੀਤੀ ਗਈ ਸੀ। ਜੋ ਵੀ ਫੂਡ ਸੈਂਪਲਿੰਗ ਵਾਲਿਆਂ ਨੇ ਫੂਡ ਸੈਂਪਲਸ ਭਰੇ ਸੀ, ਅਸੀਂ ਉਹ ਦੁਬਾਰਾ ਭਰ ਰਹੇ ਹਾਂ ਫੂਡ ਸੈਂਪਲਸ, because ਮੈਨੂੰ ਇਹ ਪਤਾ ਲੱਗਿਆ ਸੀ ਕਿ ਜਿਹੜੀ ਸ਼ਾਪ ਤੋਂ ਇਹਨਾਂ ਨੇ ਫੂਡ ਸੈਂਪਲ ਭਰੇ ਆ, ਉਹਨਾਂ ਨੇ ਜਿਹੜਾ ਲੂਜ਼ ਆਟਾ ਹੈ ਉਹ ਡਿਸਟਰੋਏ ਕਰਤਾ ਸੀ। ਹੁਣ ਅਸੀਂ ਪੇਸ਼ੈਂਟਸ ਤੋਂ ਸੈਂਪਲ ਮੰਗਵਾ ਰਹੇ ਹਾਂ ਕਿ ਪੇਸ਼ੈਂਟਸ ਕੋਲ ਕਿਹੜਾ ਆਟਾ ਪਿਆ, ਕਿਉਂਕਿ ਪਹਿਲੇ ਦਿਨ ਹੀ ਉਹਨਾਂ ਨੇ ਖਰੀਦਿਆ ਸੀ, ਹਲੇ ਪੇਸ਼ੈਂਟਸ ਕੋਲ ਆਟਾ ਪਿਆ। ਉਹ ਸੈਂਪਲ ਫੂਡ ਜਾਣਗੇ, ਫਿਰ ਉਹਨਾਂ ਦੇ ਬਿਆਨ ਤੇ ਕਾਰਵਾਈ ਹੋਏਗੀ ਕਿ ਇਹ ਆਟਾ ਉਹਨਾਂ ਨੇ ਕਿਹੜੀ ਸ਼ਾਪ ਤੋਂ ਖਰੀਦਿਆ ਸੀ। Because ਜੋ ਸਾਡੀ ਇਨਫੋਰਮੇਸ਼ਨ ਸੀ, ਜਿਸ ਸ਼ਾਪ ਤੋਂ ਆਟਾ ਖਰੀਦਿਆ ਸੀ, ਉਹਨੇ ਲੂਜ਼ ਆਟਾ ਜਿਹੜਾ ਵੇਚਿਆ ਸੀ ਉਹ ਡਿਸਟਰੋਏ ਕਰਤਾ ਔਰ ਜਿਹੜੇ ਪੈਕੇਟ ਸੀ ਉਹ ਫੂਡ ਸੈਂਪਲਿੰਗ ਲਈ ਦਿੱਤੇ, which is not acceptable. ਅਸੀਂ ਉਹਨਾਂ ਨੂੰ ਦੁਬਾਰਾ ਕਿਹਾ ਕਿ ਜਿਹੜੇ ਜਿਹੜੇ ਪੇਸ਼ੈਂਟਸ ਕੋਲ ਆਟਾ ਪਿਆ, ਉਹ ਲਓ ਆਟਾ, ਉਹਦੀ ਫੂਡ ਸੈਂਪਲਿੰਗ ਕਰਕੇ ਦੁਬਾਰਾ ਭੇਜੋ।
ਮੈਡਮ, ਪੂਰੀ ਜਾਂਚ ਤੋਂ ਬਾਅਦ ਕਿਹੋ ਜਿਹੀ ਜਿਹੜੀ ਕਾਰਵਾਈ ਕੀਤੀ ਜਾਵੇਗੀ?
ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਜੀ। ਜੋ ਵੀ ਹੋਏਗਾ, FIR ਤਾਂ ਅਸੀਂ ਲੌਂਚ ਕਰਤੀ, ਜੋ ਵੀ ਜਿਹਦਾ ਵੀ ਨਾਮ ਸਾਹਮਣੇ ਆਏਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਮੈਮ, ਕਿੰਨੇ ਹੁਣ ਤੱਕ ਪੇਸ਼ੈਂਟ ਸਾਹਮਣੇ ਆਏ ਹੈ ਇਹਦੇ ਨਾਲ ਅਫੈਕਟ?
ਕੱਲ 46 ਪੇਸ਼ੈਂਟਸ ਦਾ ਆ ਰਿਹਾ ਕਿ 46 ਪੇਸ਼ੈਂਟਸ ਆਏ ਹੈ ਤੇ ਮਾਈਨਰ ਥੋੜਾ ਜਿਹਾ ਉਹਨਾਂ ਨੂੰ ਸੀ ਵੋਮਿਟਿੰਗ ਔਰ ਉਹ ਫਰਸਟ ਏਡ ਵਗੈਰਾ ਦੇ ਕੇ ਚਲੇ ਗਏ। ਕੁਝ ਇੱਕ ਪੇਸ਼ੈਂਟਸ ਨੂੰ ਰਾਤ ਵੀ ਉਹਨਾਂ ਨੇ ਰੱਖਿਆ, ਡ੍ਰਿਪ ਵਗੈਰਾ ਲਗਾਈ ਹੈ ਤੇ ਫਿਲਹਾਲ ਕੱਲ ਵਾਲੇ ਸਾਰੇ ਪੇਸ਼ੈਂਟਸ ਚਲੇ ਗਏ, but we had come to know ਕਿ ਕੱਲ ਜਗਰਾਤੇ 'ਚ ਵੀ ਇਸ ਤਰ੍ਹਾਂ ਕੁਝ ਹੋਇਆ। We are going to see the patients, ਜਿਹੜੇ ਦੋ ਤਿੰਨ ਪੇਸ਼ੈਂਟਸ ਹਸਪੀਟਲ ਹੈ ਉਹਨਾਂ ਨੂੰ।
ਮੈਮ, ਕਈ ਪੇਸ਼ੈਂਟ ਹੈ ਜਿਹੜੇ ਘਰ ਦੇ ਵਿੱਚ ਹੀ ਹੈ, ਜਿਹੜੇ ਹਸਪੀਟਲ ਤਾਈਂ ਜਿਹੜੇ ਨਹੀਂ ਗਏ। ਪ੍ਰਸ਼ਾਸਨ
ਤੁਹਾਡੇ ਕੋਲ, ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਸਾਨੂੰ ਦੇ ਦਿਓ, we will examine them also, ਕਰਾ ਦਾਂਗੇ।
ਜੀ, ਤੇ ਮੈਮ, ਅੱਜ ਤੁਸੀਂ ਵਿਜ਼ਿਟ ਕਰ ਰਹੇ ਹੋ ਸਾਰੇ ਪੇਸ਼ੈਂਟਸ ਨੂੰ ਮਿਲ ਰਹੇ ਹੋ?
ਜੀ, ਹਸਪੀਟਲ ਜਿਹੜੇ ਪੇਸ਼ੈਂਟਸ ਉਹਨਾਂ ਨੂੰ ਮਿਲਣ ਜਾ ਰਹੀ ਹਾਂ। ਇੱਕ ਦੋ ਪੇਸ਼ੈਂਟਸ ਆ ਕੇ ਮੈਨੂੰ ਇੱਥੇ ਮਿਲ ਕੇ ਗਏ, ਉਹ ਆਟਾ ਵੀ ਦੇ ਕੇ ਗਏ ਹੈ। ਅਸੀਂ ਉਹ ਆਟੇ ਦੀ ਸੈਂਪਲਿੰਗ ਦੁਬਾਰਾ ਕਰਾ ਰਹੇ ਹਾਂ ਜੀ।
Thank you, thank
ਜੀ ਸਰ, ਕੀ ਸਿਚੁਏਸ਼ਨ ਹੈ ਸਰ ਹੁਣ ਐਟ ਪ੍ਰੈਜ਼ੈਂਟ?
ਸਰ, ਜਿਹੜਾ ਆਟੇ ਤੋਂ ਬਾਅਦ ਦੀ ਫੂਡ ਪੋਇਜ਼ਨਿੰਗ ਦੇ ਕੇਸਸ ਸੀਗੇ, 46 ਕੇਸ ਸਾਡੇ ਕੋਲ ਜਿਹੜੇ ਡਾਕੂਮੈਂਟਡ ਰਿਪੋਰਟਡ ਹੈ ਤੇ ਉਹਨਾਂ ਦੇ ਵਿੱਚੋਂ ਸਾਰੇ ਪੇਸ਼ੈਂਟ, ਸਭ ਤੋਂ ਵੱਡੀ ਵਧੀਆ ਗੱਲ ਹੈ ਵੀ ਉਹ ਬਿਲਕੁਲ ਤੰਦਰੁਸਤ ਹੈ, ਸਟੇਬਲਸ ਹੈ। ਇਸ ਸਮੇਂ ਐਟ ਪ੍ਰੈਜ਼ੈਂਟ ਸਾਡੇ ਕੋਲ ਪੰਜ ਪੇਸ਼ੈਂਟ ਸਿਵਲ ਹਸਪੀਟਲ 'ਚ ਇਲਾਜ ਲੈ ਰਹੇ ਹੈ ਔਰ ਉਹ ਪੰਜਾਂ ਦੀ ਹਾਲਤ ਵੀ ਬਿਲਕੁਲ ਠੀਕ ਹੈ।
ਸਰ, ਤਬੀਅਤ ਦੌਰਾਨ ਮੇਨ ਦਿੱਕਤ ਕੀ ਆਈ ਹੈ ਪੇਸ਼ੈਂਟ?
ਇਹ ਐਕਚੁਅਲੀ ਪਤਾ ਕਿ ਜੀ ਕਿੱਟੂ ਦਾ ਆਟਾ ਖਾਣ ਨਾਲ ਗੈਸਟ੍ਰਾਈਟਿਸ ਹੁੰਦਾ ਹੈ, ਦਾ ਪੇਸ਼ੈਂਟ ਨੂੰ ਵੋਮਿਟਿੰਗ ਹੋ ਰਹੀ ਸੀਗੀ, ਘਬਰਾਹਟ ਹੋ ਰਹੀ ਸੀਗੀ। ਇਹ ਕੋਈ ਆਟਾ ਜਾਂ ਤਾਂ ਪੁਰਾਣਾ ਹੈ ਜਾਂ ਉਸ 'ਚ ਕੋਈ ਅਡਲਟ੍ਰੇਸ਼ਨ ਹੈ, ਉਸ ਲਈ ਫੂਡ ਟੀਮਸ ਕੰਮ ਕਰ ਰਹੀ ਹੈ।
ਸਰ, ਕਿੰਨੇ ਟੋਟਲ ਪੇਸ਼ੈਂਟ ਕਿੰਨੇ ਹੈ ਸਿਵਲ ਪ੍ਰਾਈਵੇਟ ਲਗਾ ਕੇ?
ਸਰ, ਦੇਖੋ, ਜਿਹੜਾ ਘਰਾਂ ਦੇ ਪੇਸ਼ੈਂਟਸ ਬਾਰੇ ਤਾਂ ਕੋਈ ਗਿਣਤੀ ਬਾਰੇ ਨਹੀਂ ਦੱਸਿਆ ਜਾ ਸਕਦਾ। 46 ਪੇਸ਼ੈਂਟ ਡਾਕੂਮੈਂਟਰੀ ਸਾਡੇ ਕੋਲ ਰਿਪੋਰਟ ਹੋਏ ਆ।
ਰਿਪੋਰਟ ਹੋਏ ਜੀ।
ਜਿਨ੍ਹਾਂ ਦੀ ਡਾਕੂਮੈਂਟੇਸ਼ਨ ਹੈ ਸਾਡੇ ਕੋਲ 46 ਹੈ ਜੀ।
ਦੱਸਿਆ ਇਹ ਜਾ ਰਿਹਾ ਨਾ ਜੀ 100 ਤੋਂ ਵੱਧ ਪੇਸ਼ੈਂਟ ਹੈਗੇ ਆ ਜਿਨ੍ਹਾਂ ਨੂੰ ਕਿਸੇ ਨੂੰ
ਨਹੀਂ ਸਰ, ਸਾਰੇ ਸਾਡੀ ਹੋਮ ਜਿਹੜੀ ਹਾਊਸ ਟੂ ਹਾਊਸ ਟੀਮਸ ਗਈਆਂ, ਜਿਹੜਾ ਜੋ ਹਸਪੀਟਲਸ 'ਚ ਪੇਸ਼ੈਂਟ ਰਿਪੋਰਟ ਕੀਤੇ ਆ ਉਹ 46 ਹੈ। ਹੁਣ ਕਿੰਨਿਆਂ ਨੇ ਖਾਧਾ ਇਹ ਨਹੀਂ ਆਪਾਂ ਦੱਸ ਸਕਦੇ, ਆਟਾ ਘਰਾਂ 'ਚ ਕਿੰਨੇ ਬੰਦੇ ਨੇ ਖਾਧਾ।
ਤੁਸੀਂ ਕੱਲ ਤੁਹਾਡਾ ਵਰਸ਼ਨ ਸੀ ਕਿ ਤੁਸੀਂ ਟੀਮਸ ਬਣਾਈਆਂ ਜਿਹੜੀਆਂ house to
House to house teams ਪਹਿਲਾਂ ਉੱਥੇ ਜਾ ਰਹੀਆਂ ਜੀ ਜਿੱਥੇ ਅਫੈਕਟਡ ਪੇਸ਼ੈਂਟਸ ਹੈ।
ਠੀਕ ਹੈ, ਉਦੋਂ ਬਾਅਦ ਜਿਹੜੀਆਂ ਪੇਸ਼ੈਂਟਸ ਜਿੱਥੇ ਨਾਰਮਲ ਪੇਸ਼ੈਂਟਸ ਹੁੰਦਾ ਹੈ, ਇਹ ਇੱਕ ਸਿਸਟਮ ਹੁੰਦਾ ਹੈ, ਪ੍ਰਾਇਓਰਟੀਜ਼ ਸੈਟਲ ਹੁੰਦੀ ਹੈ। ਪਹਿਲਾਂ ਤਾਂ ਜਿੱਥੇ ਅਫੈਕਟਡ ਆ ਉੱਥੇ ਜਾਵਾਂਗੇ, ਫਿਰ ਬਾਕੀਆਂ ਕੋਲ ਜਾਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਇੰਪੋਰਟੈਂਟ ਇਸ਼ੂ ਹੁੰਦਾ ਵੀ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਟਰੀਟ ਕੀਤਾ ਜਾਵੇ। ਉਸ 'ਤੇ ਅਸੀਂ ਫੋਕਸ ਕਰਦੇ ਹੋਏ ਇੱਥੇ ਆਪਦੇ ਹਸਪੀਟਲ 'ਚ ਅਸੀਂ ਕਲੀਅਰ ਕੱਟ ਡਾਇਰੈਕਸ਼ਨ ਦੇ ਦਿੱਤੀਆਂ ਸੀਗੀਆਂ ਵੀ ਇੱਥੇ ਹਸਪੀਟਲ ਦੇ ਵਿੱਚ ਪੇਸ਼ੈਂਟ ਦਾ ਹਰ ਕਿਸਮ ਦਾ ਟਰੀਟਮੈਂਟ ਫ੍ਰੀ ਕੀਤਾ ਜਾਏਗਾ, ਕਿਉਂਕਿ ਸਾਡੇ ਕੋਲ ਰਿਪੋਰਟਸ ਆ ਰਹੀਆਂ ਸੀ ਵੀ ਕੁਝ ਪ੍ਰਾਈਵੇਟ ਹਸਪੀਟਲ 'ਚ ਪੇਸ਼ੈਂਟਸ ਦੇ ਕਾਫੀ ਪੈਸੇ ਖਰਚ ਹੋਏ ਆ। ਤਾਂ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਦੇ ਸਾਰੇ ਵਰਕਰਸ ਨੂੰ, ਸਭ ਨੂੰ ਕਿਹਾ ਵੀ ਸਾਰੇ ਪੇਸ਼ੈਂਟਸ ਨੂੰ ਕਹੋ ਹਸਪੀਟਲ ਆਉਣ, ਇੱਥੇ ਸਾਰਾ ਇਲਾਜ ਮੁਫਤ ਕੀਤਾ ਜਾਏਗਾ।
ਜੀ ਸਰ, ਕੋਈ ਪਤਾ ਲੱਗਿਆ ਜਿਹੜੀਆਂ ਪ੍ਰਾਈਵੇਟ ਟੀਮਸ ਹੈ, ਕੋਈ ਉਹ ਨੰਬਰ ਆਫ ਪੇਸ਼ੈਂਟਸ ਪਤਾ ਲੱਗਿਆ ਜਿਹੜੇ ਘਰ ਦੇ ਵਿੱਚ ਹੀ ਹੈਗੇ?
ਸਰ, ਇਹ ਤਾਂ ਪੋਸੀਬਲ ਹੀ ਨਹੀਂ ਨਾ ਜੀ ਕਿ ਰਾਤ ਜੀ ਕਿੰਨੇ ਪੇਸ਼ੈਂਟ ਹੈ, ਕਿਉਂਕਿ ਜੇ ਕਿਸੇ ਦੇ ਘਰੇ ਮਾੜੀ ਮੋਟੀ ਪ੍ਰੋਬਲਮ ਹੋਈ ਹੈ ਘਰ ਬੈਠਾ, ਆਪਾਂ ਦੱਸ ਨਹੀਂ ਸਕਦੇ ਜੀ ਇਸ ਬਾਰੇ ਨਾ ਕੋਈ। ਤਾਂ ਇਹ ਤਾਂ ਹਾਊਸ ਟੂ ਹਾਊਸ ਜਦੋਂ ਸਾਡੀਆਂ ਟੀਮਾਂ ਜਾਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
Thank you sir, thank you.
ਠੀਕ ਹੈ ਜੀ।
ਠੀਕ ਹੋ ਨਾ?
ਹਾਂਜੀ।
ਕੀ ਹੋਇਆ ਸੀਗਾ?
ਬਸ ਇਹ ਰੋਟੀ ਮੈਂ ਤਾਂ ਥੋੜ੍ਹੀ ਜਿਹੀ ਖਾਧੀ, ਮੈਂ ਵਰਤ ਵੀ ਨਹੀਂ ਰੱਖਿਆ ਸੀ ਵੈਸੇ। ਵੈਸੇ ਹੀ ਮੈਂ ਖਾ ਲਈ, ਗੁੱਡੀ ਨੇ ਖਾਧੀ ਤੇ ਦੋ ਗਰਈਆਂ ਸੀ, ਮੈਂ ਉਹ ਖਾ ਲਈਆਂ। ਬਸ ਉਹਦੇ ਨਾਲ ਹੀ ਮੈਨੂੰ ਬਸ ਹੱਥ ਪੈਰ ਮੇਰੇ ਬਹੁਤ ਜ਼ਿਆਦਾ ਕੰਬਣ ਲੱਗ ਪਏ, ਉਹਦੇ ਨਾਲ ਹੀ ਬਸ।
ਹੁਣ ਠੀਕ ਹੋ?
ਹਾਂ, ਅੱਗੇ ਨਾਲੋਂ ਫਰਕ ਹੈ।
ਕੰਬਦੇ ਕੱਲ ਤਾਂ ਬਹੁਤ ਜ਼ਿਆਦਾ ਕੰਬਦੇ।
ਹਾਂ, ਹੁਣ ਠੀਕ ਹੈ ਅੱਗੇ ਨਾਲੋਂ।